ਇੱਕ ਉਹ ਭਾਗਾਂ ਵਾਲਾ ਦਿਨ ਸੀ ਜਦੋਂ ਸਰਬਜੀਤ ਵਹੁਟੀ ਬਣ ਕੇ ਬੜੇ ਚਾਵਾਂ ਨਾਲ ਸਹੁਰੀ ਆਈ ਸੀ ਤੇ ਇੱਕ ਇਹ ਕੁਲੈਣਾ ਦਿਨ ਹੈ ਕਿ ਸਰਬੀ ਚੁੱਪ ਚਪੀਤੇ ਵਾਪਸ ਮੁੜ ਗਈ ਹੈ। ਜਾਂਦੀ ਸਰਬਜੀਤ ਨੂੰ ਹਰਜੀਤ ਖੜਾ ਦੇਖਦਾ ਰਿਹਾ। ਸਰਬਜੀਤ ਨੇ ਇੱਕ ਵਾਰ ਵੀ ਪਿੱਛੇ ਮੁੜ ਕੇ ਨਹੀਂ ਦੇਖਿਆ। ਉਹ ਖਾਮੋਸ਼ ਹੋਈ ਬੋਝਲ ਕਦਮਾਂ ਨਾਲ ਪਤਾ ਨਹੀਂ ਕਿੱਧਰ ਨੂੰ ਜਾ ਰਹੀ ਸੀ। ਹਰਜੀਤ ਬਹੁਤ ਬੇਵਸੀ ਮਹਿਸੂਸ ਕਰ ਰਿਹਾ ਹੈ। ਉਸ ਨੂੰ ਕੁਝ ਸਮਝ ਨਹੀਂ ਆ ਰਿਹਾ ਉਹ ਕੀ ਕਰੇ। ਮੌਤ ਦਾ ਫਰਮਾਨ ਰੱਬ ਨੇ ਕਿੰਨਾ ਸਖਤ ਲਿਖਿਆ ਹੈ। ਇੱਥੇ ਆ ਕੇ ਇਨਸਾਨ ਲਾਚਾਰ ਹੋ ਕੇ ਰਹਿ ਜਾਂਦਾ ਹੈ। ਹਰਜੀਤ ਨੇ ਅਲਮਾਰੀ ਵਿੱਚੋਂ ਉਹ ਕਾਗਜ਼ ਦਾ ਟੁਕੜਾ ਚੁੱਕ ਲਿਆ ਜੋ ਸਰਬਜੀਤ ਨੇ ਪਹਿਲੀ ਵਾਰ ਲਿਖਿਆ ਸੀ। ਅੱਛਾ ਜੀ, ਭਾਬੀ ਨੂੰ ਮਸਕੇ ਲਾਏ ਜਾ ਰਹੇ ਨੇ ਜਾਂ ਫਿਰ ਸੱਚੀ ਸਵਾਦ ਲੱਗੀ। ਹਰਜੀਤ ਨੇ ਕਾਗਜ਼ ਦਾ ਟੁਕੜਾ ਚੁੰਮ ਕੇ ਗਲ ਨਾਲ ਲਾ ਲਿਆ ਤੇ ਉੱਚੀ ਉੱਚੀ ਰੋਣ ਲੱਗ ਪਿਆ। ਓਏ ਰੱਬਾ, ਇਹ ਕਿਹੜੇ ਇਮਤਿਹਾਨ ਲੈ ਰਿਹਾ ਤੂੰ ਵਿਚਾਰੀ ਦੇ, ਤੈਨੂੰ ਭੋਰਾ ਵੀ ਤਰਸ ਨਾ ਆਇਆ। ਰੋਂਦੇ ਹਰਜੀਤ ਦੀ ਆਵਾਜ਼ ਸੁਣ ਕੇ ਪ੍ਰਕਾਸ਼ੋ ਉੱਠ ਕੇ ਕੋਲ ਆਈ ਤੇ ਸਿਰ ਤੇ ਹੱਥ ਰੱਖਦੀ ਬੋਲੀ, ਹੌਸਲਾ ਰੱਖ, ਦਾਤੇ ਦੀਆਂ ਲਿਖੀਆਂ ਕੌਣ ਮੋੜ ਸਕਦਾ। ਹਰਜੀਤ ਸੁਖਮਨ ਸੰਸਕਾਰ ਵਾਲੇ ਦਿਨ ਆਈ ਸੀ। ਉਸ ਦਾ ਸਹੁਰਾ ਕੁਝ ਠੀਕ ਨਹੀਂ ਸੀ, ਇਸ ਕਰਕੇ ਉਸ ਨੂੰ ਮੁੜਨਾ ਪਿਆ। ਅੱਜ ਹਰਜੀਤ ਬਹੁਤ ਇਕੱਲਾ ਮਹਿਸੂਸ ਕਰ ਰਿਹਾ ਹੈ। ਨੀਂਦ ਨਹੀਂ ਆ ਰਹੀ ਉਸ ਨੂੰ। ਆਖਿਰ ਉਹ ਉੱਠ ਕੇ ਆਸਿਫ ਦੇ ਘਰੇ ਚਲਾ ਗਿਆ। ਜਿਵੇਂ ਹੀ ਉਹ ਸਰਬਜੀਤ ਦੇ ਘਰ ਅੱਗਿਓਂ ਲੰਘਿਆ, ਉਸ ਨੂੰ ਲੱਗਿਆ ਜਿਵੇਂ ਸਰਬਜੀਤ ਅੰਦਰ ਰੋ ਰਹੀ ਹੋਵੇ ਤੇ ਉਸਨੇ ਕਿਹਾ ਹੋਵੇ, ਅੱਜ ਚੁੱਪ ਕਰਾਉਣ ਲਈ ਨਹੀਂ ਆਵੇਗਾ ਦਿਉਰਾ। ਭੈੜਿਆ, ਬਹੁਤ ਜਲਦੀ ਮੂੰਹ ਮੋੜ ਲਿਆ ਭਾਬੀ ਕੋਲੋਂ। ਜਾਂ ਖਲਤ ਉਸਨੇ ਮੋਟਰਸਾਈਕਲ ਰੋਕ ਲਿਆ ਤੇ ਉਤਰ ਕੇ ਜਿਵੇਂ ਹੀ ਸਰਬਜੀਤ ਦੇ ਘਰ ਅੰਦਰ ਜਾਣ ਲੱਗਿਆ ਤਾਂ ਦਰਾਂ ਤੇ ਲੱਗਿਆ ਤਾਲਾ ਦੇਖ ਦੇਹਲੀ ਵਿੱਚ ਹੀ ਸਿਰ ਫੜ ਕੇ ਬੈਠ ਗਿਆ ਤੇ ਹੰਝੂ ਕੇਰਦਾ ਬੋਲਿਆ, ਸਹੁੰ ਤੇਰੀ ਸਰਬਜੀਤ, ਮੇਰਾ ਵੱਸ ਚੱਲੇ ਤਾਂ ਤੇਰੇ ਹੰਝੂਆਂ ਨੂੰ ਹਾਸਿਆਂ ਵਿੱਚ ਬਦਲ ਦੇਵਾਂ, ਮੋੜ ਲਿਆਵਾਂ ਤੇਰੇ ਤਰਸੇਮ ਨੂੰ। ਹਰਜੀਤ ਜਾ ਪਹੁੰਚਿਆ ਹੈ ਆਸਿਫ ਦੇ ਘਰੇ। ਆਸਿਫ ਹਰਜੀਤ ਨੂੰ ਰਾਤ ਦੇ ਇਸ ਵੇਲੇ ਆਇਆ ਦੇਖ ਹੈਰਾਨ ਹੁੰਦਾ ਬੋਲਿਆ, ਖੈਰੀਅਤ ਹੈ ਮੀਆਂ, ਰਾਤ ਦੇ ਇਸ ਵਕਤ ਕੀ ਹੋ ਗਿਆ? ਆਸਿਫ ਯਾਰ, ਇਕੱਲੇ ਨੂੰ ਨੀਂਦ ਨਹੀਂ ਆ ਰਹੀ, ਸੋਚਿਆ ਤੇਰੇ ਕੋਲ ਜਾ ਕੇ ਪੈ ਜਾਂਦਾ। ਹਰਜੀਤ ਘਰ ਅੰਦਰ ਦਾਖਲ ਹੁੰਦਾ ਬੋਲਿਆ, ਕਿਉਂ ਨਹੀਂ, ਅੱਲਾ ਵਾਲਿਆ ਲੰਘ ਆ, ਪਹਿਲਾਂ ਇਹ ਦੱਸ ਤੂੰ ਕੁਝ ਖਾਧਾ ਹੈ ਕਿ ਨਹੀਂ? ਹਰਜੀਤ ਦੀ ਖਾਮੋਸ਼ੀ ਤੋਂ ਸਮਝ ਗਿਆ ਹੈ ਆਸਿਫ ਕਿ ਉਸਨੇ ਕੁਝ ਨਹੀਂ ਖਾਧਾ। ਆਸਿਫ ਨੇ ਆਪਣੀ ਭੈਣ ਤਾਜ ਬੀਬੀ ਨੂੰ ਕੁਝ ਗਰਮ ਕਰਕੇ ਲਿਆਉਣ ਨੂੰ ਕਿਹਾ। ਜਿਵੇਂ ਹੀ ਭੈਣ ਤਾਜ ਬੀਬੀ ਨੇ ਲਿਆ ਕੇ ਕੁਝ ਖਾਣ ਲਈ ਰੱਖਿਆ, ਹਰਜੀਤ ਰੋਟੀ ਦੇਖ ਕੇ ਰੋਣ ਲੱਗ ਪਿਆ। ਇਹ ਰੋਟੀ ਹੁਣ ਕਦੇ ਵੀ ਪਹਿਲਾਂ ਜਿਹੀ ਸਵਾਦ ਨਹੀਂ ਲੱਗਣੀ। ਆਸਿਫ ਜਾਨ, ਇਹ ਕੀ ਹੋ ਗਿਆ? ਭਾਈ ਜਾਨ, ਤੁਸੀਂ ਖੁਦਾ ਤੇ ਯਕੀਨ ਰੱਖੋ, ਉਹੀ ਹੈ ਜੋ ਆਪਣੇ ਬੰਦਿਆਂ ਦੇ ਦਰਦ ਦੀ ਦਵਾ ਕਰਦਾ ਹੈ। ਤੁਹਾਡੇ ਤੇ ਵੀ ਉਹ ਆਪ ਕਰਮ ਕਰੇਗਾ। ਆਮੀਨ। ਆਸਿਫ ਦੀ ਭੈਣ ਹਰਜੀਤ ਦੇ ਮੂੰਹ ਵਿੱਚ ਬੁਰਕੀ ਪਾਉਂਦੀ ਬੋਲੀ। ਸਾਰੇ ਪੈ ਗਏ, ਪਰ ਹਰਜੀਤ ਦੀ ਨੇਮ ਨੂੰ ਇੱਕ ਪਲ ਵੀ ਅੱਖ ਨਾ ਲੱਗੀ।
ਬੇਚੈਨੀ ਦਾ ਆਲਮ ਇਸ ਕਦਰ ਹੈ ਕਿ ਜਦੋਂ ਸਵੇਰੇ ਆਸਿਫ ਦੀ ਅੰਮੀ ਨਮਾਜ਼ ਪੜ੍ਹਨ ਲਈ ਉੱਠੀ, ਹਰਜੀਤ ਜਾਗਦਾ ਪਿਆ ਸੀ। ਉਹ ਵੀ ਉੱਠ ਕੇ ਘਰ ਚਲਾ ਗਿਆ। 2 ਮਹੀਨੇ ਲੰਘ ਨੇ ਤਰਸੇਮ ਨੂੰ ਗਿਆ। ਹੋਰ 2 ਮਹੀਨਿਆਂ ਤੱਕ ਹਰਜੀਤ ਦਾ ਜੀਜਾ ਦੁਬਈ ਤੋਂ ਮੁੜ ਕੇ ਆਉਣ ਵਾਲਾ ਹੈ। ਜਿਵੇਂ ਜਿਵੇਂ ਹਰਜੀਤ ਦੇ ਵਿਆਹ ਦੀ ਤਾਰੀਖ ਨੇੜੇ ਆ ਰਹੀ ਹੈ, ਉਸ ਦੀ ਘਬਰਾਹਟ ਵੱਧਦੀ ਜਾ ਰਹੀ ਹੈ। ਉਹ ਅਕਸਰ ਬੈਠਾ ਸੋਚਦਾ ਹੈ, ਬਸ ਜਮਾਂ ਸਾਦਾ ਵਿਆਹ ਕਰਾਉਣਾ ਹੈ। ਗੁਰਦੁਆਰੇ ਵਿੱਚ ਲਾਵਾਂ ਲੈ ਕੇ ਘਰ ਲੈ ਆਉਣਾ ਜਸਮੀਤ ਨੂੰ। ਸ਼ਗਨ ਮਨਾਉਣ ਨੂੰ ਤਾਂ ਉੱਕਾ ਵੀ ਮਨ ਨਹੀਂ ਹੈ। ਕੀ ਸੋਚੇਗੀ ਸਰਬਜੀਤ? ਉਸ ਦਾ ਤਾਂ ਰੱਬ ਨੇ ਸਭ ਕੁਝ ਖੋਹ ਲਿਆ ਤੇ ਮੈਂ ਸਭ ਕੁਝ ਭੁੱਲ ਕੇ ਖੁਸ਼ੀਆਂ ਮਨਾਉਂਦਾ ਫਿਰਦਾ ਹਾਂ। ਹਰਜੀਤ ਨੇ ਕਈ ਵਾਰ ਕੋਸ਼ਿਸ਼ ਕਰੀ ਸਰਬਜੀਤ ਕੋਲ ਜਾਣ ਦੀ, ਘਰੋਂ ਵੀ ਤੁਰ ਪਿਆ, ਪਰ ਰਾਹ ਵਿੱਚੋਂ ਮੁੜ ਆਇਆ। ਹੌਸਲਾ ਨਹੀਂ ਪਿਆ ਸਰਬਜੀਤ ਮੂਹਰੇ ਜਾਣ ਦਾ। ਜਸਮੀਤ ਨੂੰ ਹੀ ਅਕਸਰ ਫੋਨ ਤੇ ਪੁੱਛ ਲੈਂਦਾ ਸਰਬਜੀਤ ਬਾਰੇ, ਜਸਮੀਤ, ਸਰਬਜੀਤ ਕਿਵੇਂ ਹੈ? ਜਸਮੀਤ ਭਰੇ ਮਨ ਨਾਲ ਬੋਲੀ, ਭੈਣ ਤਾਂ ਬੁੱਤ ਬਣ ਗਈ ਹੈ। ਸਾਰੇ ਸਮਝਾਉਂਦੇ ਨੇ, ਕੋਸ਼ਿਸ਼ ਵੀ ਕਰਦੇ ਨੇ ਉਸਦਾ ਧਿਆਨ ਹੋਰ ਪਾਸੇ ਪਾਉਣ ਦਾ। ਮੁੜ ਘਿੜ ਕੇ ਗੱਲ ਫੇਰ ਉੱਥੇ ਹੀ ਪਹੁੰਚ ਜਾਂਦੀ ਹੈ। ਅੱਜ ਪਾਪਾ ਮੰਮੀ ਨਾਲ ਗੱਲ ਕਰ ਰਹੇ ਸੀ, ਜੇ ਕੋਈ ਲੋੜਵੰਦ ਮੁੰਡਾ ਮਿਲ ਜਾਵੇ ਤਾਂ ਜਸਮੀਤ ਤੋਂ ਪਹਿਲਾਂ ਸਰਬਜੀਤ ਦਾ ਵਿਆਹ ਕਰ ਦਈਏ। ਹਰਜੀਤ ਦੇ ਵਿਆਹ ਨੂੰ ਹਫ਼ਤਾ ਹੀ ਰਹਿ ਗਿਆ, ਪਰ ਸਰਬਜੀਤ ਲਈ ਕੋਈ ਨਵਾਂ ਸਾਕ ਨਾ ਮਿਲਿਆ। ਹਰਜੀਤ ਦਾ ਜੀਜਾ ਵੀ ਆ ਗਿਆ ਦੁਬਈ ਤੋਂ। ਅੱਜ ਹੀ ਸਵੇਰੇ ਸੁਖਮਨ ਤੇ ਉਸਦਾ ਘਰ ਵਾਲਾ ਹਰਜੀਤ ਘਰੇ ਆਏ ਨੇ। ਘਰ ਵਿੱਚ ਰੌਣਕਾਂ ਲੱਗਣੀਆਂ ਸ਼ੁਰੂ ਹੋ ਗਈਆਂ ਹਨ। ਜਦੋਂ ਵੀ ਹਰਜੀਤ ਦੀ ਨਿਗਾਹ ਸਰਬਜੀਤ ਦੇ ਦਰਾਂ ਤੇ ਲੱਗਿਆ ਤਾਲਾ, ਤਾਂ ਉਸਦਾ ਦਿਲ ਕੁਰਲਾ ਉੱਠਦਾ। ਮਾਫ਼ ਕਰ ਦੇ ਮੈਨੂੰ ਸਰਬਜੀਤ, ਮੈਂ ਤੈਨੂੰ ਖੁਸ਼ੀਆਂ ਬਦਲੇ ਖੁਸ਼ੀਆਂ ਨਹੀਂ ਮੋੜ ਸਕਿਆ। ਸ਼ਾਮ ਪੈ ਗਈ, ਸਾਹਾ ਵੰਨ ਹੋ ਗਿਆ ਹਰਜੀਤ ਦਾ। ਸ਼ਾਮ ਦੀ ਰੋਟੀ ਆਸਿਫ ਦਾ ਪਰਿਵਾਰ ਵੀ ਹਰਜੀਤ ਵੱਲ ਹੀ ਖਾਂਦਾ ਹੈ। ਤੰਦੂਰ ਤੇ ਰੋਟੀਆਂ ਲਹਿ ਗਈਆਂ ਨੇ। ਹਰਜੀਤ ਅੰਦਰ ਬੈਠਾ ਉਹ ਦਿਨ ਯਾਦ ਕਰ ਰਿਹਾ ਹੈ ਜਦੋਂ ਪਹਿਲੀ ਵਾਰ ਉਸਨੇ ਸਰਬਜੀਤ ਨੂੰ ਤੰਦੂਰ ਤੇ ਰੋਟੀ ਲਾਉਣ ਲਈ ਆਈ ਨੂੰ ਦੇਖਿਆ ਸੀ। ਪਹਿਲੀ ਵਾਰ ਵਿੱਚ ਹੀ ਉਹ ਆਪਣੀ ਜਿਹੀ ਲੱਗੀ ਸੀ। ਹਰਜੀਤ ਬੈਠਾ ਸੋਚ ਹੀ ਰਿਹਾ ਸੀ ਕਿ ਉਸਨੇ ਦੇਖਿਆ, ਜਿਹੜੀ ਤੰਦੂਰ ਤੇ ਰੋਟੀਆਂ ਬਣਾਉਣ ਲੱਗੀ ਸੀ, ਉਸਨੇ ਆਪਣੀ ਚੁੰਨੀ ਲਾਹ ਕੇ ਕੋਲ ਖੜੀ ਬੇਬੇ ਨੂੰ ਦੇ ਦਿੱਤੀ। ਉਸ ਬੇਬੇ ਨੇ ਜਿਵੇਂ ਹੀ ਚੁੰਨੀ ਮੋਢੇ ਤੇ ਰੱਖੀ, ਉਸਦੀ ਆਪਣੀ ਚਿੱਟੀ ਚੁੰਨੀ ਹੇਠਾਂ ਲੁਕ ਗਈ। ਇਹ ਉਹੀ ਤੰਦੂਰ ਹੈ ਜਿਸ ਨੂੰ ਫੱਫੋ ਬੁੱਢੀ ਦੱਸਦੀ ਸੀ, ਕਈਆਂ ਦੇ ਅੱਖ ਮਟੱਕੇ ਚੱਲਦੇ ਰਹੇ ਇਸ ਤੰਦੂਰ ਦੇ ਬਹਾਨੇ ਤੇ ਕਈਆਂ ਦੀ ਕਹਾਣੀ ਫਿੱਟ ਗਈ ਹੈ ਇਸ ਤੰਦੂਰ ਨੇ। ਸ਼ਾਇਦ ਹਰਜੀਤ ਨੂੰ ਵੀ ਕੋਈ ਨਵਾਂ ਸੰਕੇਤ ਦੇ ਗਿਆ ਹੈ ਤੰਦੂਰ। ਉਹ ਇੱਕਦਮ ਉੱਠਿਆ ਤੇ ਆਸਿਫ ਕੋਲ ਗਿਆ। ਆਸਿਫ, ਸੁਖਮਨ ਨੂੰ ਬੁਲਾ ਕੇ ਲਿਆ, ਮੈਂ ਤੁਹਾਡੇ ਨਾਲ ਕੋਈ ਜ਼ਰੂਰੀ ਗੱਲ ਕਰਨੀ ਹੈ। ਹਾਂ ਵੀਰੇ, ਦੱਸ। ਸੁਖਮਨ ਨੇ ਕੋਲ ਆ ਕੇ ਪੁੱਛਿਆ। ਸੁਖਮਨ, ਆਸਿਫ, ਮੈਂ ਸਰਬਜੀਤ ਦੀ ਚੁੰਨੀ ਵਿੱਚ ਦੁਬਾਰਾ ਰੰਗ ਭਰਨਾ ਚਾਹੁੰਦਾ ਹਾਂ। ਮੈਂ ਜਸਮੀਤ ਨਾਲ ਨਹੀਂ, ਸਰਬਜੀਤ ਨਾਲ ਵਿਆਹ ਕਰਵਾਵਾਂਗਾ।
ਜਿਵੇਂ ਹੀ ਸਰਬਜੀਤ ਨੇ ਮੇਰੀ ਜ਼ਿੰਦਗੀ ਵਿੱਚ ਖੁਸ਼ੀਆਂ ਭਰ ਦਿੱਤੀਆਂ ਸਨ, ਮੈਂ ਵੀ ਉਸ ਦੀ ਬੀਆਬਾਨ ਬੇਰੰਗ ਜ਼ਿੰਦਗੀ ਵਿੱਚੋਂ ਚਿੱਟਾ ਰੰਗ ਖੋਹ ਲਵਾਂਗਾ ਤੇ ਉਸ ਦੀ ਜ਼ਿੰਦਗੀ ਰੰਗੀਨ ਕਰ ਦੇਵਾਂਗਾ। ਹਰਜੀਤ ਆਪਣੀ ਖੁਸ਼ੀ ਜ਼ਾਹਿਰ ਕਰਦਾ ਬੋਲਿਆ, ਕਦੇ ਜਿਸ ਵੱਲ ਦੋਸਤੀ ਦਾ ਹੱਥ ਵਧਾਇਆ ਸੀ, ਉਸ ਨਾਲ ਦੋਸਤੀ ਨਿਭਾਵਾਂਗਾ। ਸੁਖਮਨ ਹਰਜੀਤ ਦੀ ਗੱਲ ਸੁਣ ਕੇ ਖੁਸ਼ ਹੋ ਗਈ। ਆਸਿਫ ਨੇ ਵੀ ਖੁਦਾ ਤੋਂ ਦੁਆ ਮੰਗੀ। ਸੁਖਮਨ ਬੋਲੀ, ਵੀਰੇ, ਕੀ ਜਸਮੀਤ ਮੰਨ ਜਾਵੇਗੀ? ਉਸ ਵਿਚਾਰੀ ਦਾ ਦਿਲ ਟੁੱਟ ਜਾਵੇਗਾ। ਇੱਕ ਸਾਲ ਮਸਾਂ ਲੰਘਾਇਆ ਹੋਣਾ ਉਸਨੇ ਦਿਨ ਦਿਨ ਕਰਕੇ। ਉਸ ਨੂੰ ਤਾਂ ਮੈਂ ਮਨਾ ਲਵਾਂਗਾ। ਹਰਜੀਤ ਵਿਸ਼ਵਾਸ ਨਾਲ ਬੋਲਿਆ, ਜੇ ਉਹ ਮੰਨ ਵੀ ਗਈ ਕੀ ਸਰਬਜੀਤ ਮੰਨ ਜਾਵੇਗੀ ਇਸ ਵਿਆਹ ਲਈ? ਸੁਖਮਨ ਅੱਗੇ ਗੱਲ ਕਰਦੀ ਬੋਲੀ, ਸੁੱਖ, ਉਹ ਤੇਰੀ ਪੱਕੀ ਸਹੇਲੀ ਹੈ, ਉਸ ਨੂੰ ਮਨਾਉਣਾ ਤੇਰੇ ਜ਼ਿੰਮੇ। ਹਰਜੀਤ ਖੁਸ਼ ਹੁੰਦਾ ਬੋਲਿਆ, ਸਭ ਤੋਂ ਪਹਿਲਾਂ ਮੈਂ ਜਸਮੀਤ ਨਾਲ ਗੱਲ ਕਰਦਾ। ਫੋਨ ਮਿਲਾਉਂਦਾ ਹਰਜੀਤ ਬੋਲਿਆ, ਵੀਰੇ, ਕਾਹਲੀ ਨਾ ਕਰੀਂ, ਫੇਰ ਸੋਚ ਲੈ। ਸੁਖਮਨ ਹਰਜੀਤ ਨੂੰ ਗਲ ਨਾਲ ਲਾਉਂਦੀ ਬੋਲੀ, ਸੋਚਣਾ ਕਾਹਤੋਂ, ਕੋਈ ਦੋ ਰਾਏ ਨਹੀਂ। ਹੁਣ ਜੇ ਮੈਂ ਵਿਆਹ ਕਰਵਾਵਾਂਗਾ ਤਾਂ ਸਿਰਫ ਸਰਬਜੀਤ ਨਾਲ। ਹਰਜੀਤ ਸੁਖਮਨ ਨੂੰ ਕਲਾਵੇ ਵਿੱਚ ਲੈਂਦਾ ਬੋਲਿਆ। ਜਿਵੇਂ ਹੀ ਜਸਮੀਤ ਨੂੰ ਹਰਜੀਤ ਨੇ ਆਪਣੇ ਦਿਲ ਦੀ ਫੋਨ ਉੱਤੇ ਦੱਸੀ, ਉਹ ਬੋਲੀ, ਮੈਨੂੰ ਤਾਂ ਪਹਿਲਾਂ ਹੀ ਸ਼ੱਕ ਸੀ ਤੁਹਾਡੇ ਵਿਚਾਲੇ ਕੁਝ ਹੈ। ਜਿਵੇਂ ਆਪਣੇ ਮੰਗਣੇ ਵਾਲੇ ਦਿਨ ਤੁਸੀਂ ਦੋਵੇਂ ਹੱਥ ਫੜ ਕੇ ਨੱਚ ਰਹੇ ਸੀ, ਮੇਰੀ ਤਾਂ ਪਹਿਲਾਂ ਹੀ ਅੱਖ ਫਰਕ ਗਈ ਸੀ। ਪਾਗਲ ਨਹੀਂ ਬਣੀਦਾ ਜਸਮੀਤ, ਜੇ ਸਾਡੇ ਵਿੱਚ ਕੋਈ ਇਹੋ ਜਿਹੀ ਗੱਲ ਹੁੰਦੀ ਤਾਂ ਸਰਬਜੀਤ ਮੈਨੂੰ ਤੇਰਾ ਰਿਸ਼ਤਾ ਕਿਉਂ ਕਰਵਾਉਂਦੀ? ਮੈਂ ਤਾਂ ਸਿਰਫ ਨੇਕੀ ਕਰਨਾ ਚਾਹੁੰਦਾ ਹਾਂ ਉਸ ਨੇਕ ਪਵਿੱਤਰ ਆਤਮਾ ਨਾਲ ਜਿਸ ਦੇ ਪਰਛਾਵੇਂ ਨੇ ਵੀ ਮੈਨੂੰ ਹਰ ਕਿਸੇ ਨੂੰ ਖੁਸ਼ੀਆਂ ਵੰਡੀਆਂ। ਹਰਜੀਤ ਬੋਲਿਆ, ਮੈਨੂੰ ਪਤਾ ਹੈ ਤੇਰੇ ਲਈ ਇਹ ਔਖਾ ਫੈਸਲਾ ਹੈ, ਪਰ ਸੋਚ ਕੇ ਦੇਖ, ਜੇ ਆਪਾਂ ਆਪਣੇ ਪਿਆਰ ਦੀ ਕੁਰਬਾਨੀ ਦੇ ਕੇ ਉਸ ਵਿਚਾਰੀ ਦੀ ਜ਼ਿੰਦਗੀ ਖੁਸ਼ਹਾਲ ਕਰ ਦਈਏ ਤਾਂ ਸਰਬਜੀਤ ਦੀ ਆਤਮਾ ਨੂੰ ਕਿੰਨੀਆਂ ਅਸੀਸਾਂ ਦੇਵੇਗੀ। ਕੀ ਪਤਾ ਉਸ ਦੀਆਂ ਅਸੀਸਾਂ ਕਰਕੇ ਤੈਨੂੰ ਮੇਰੇ ਨਾਲੋਂ ਵੀ ਚੰਗਾ ਜੀਵਨ ਸਾਥੀ ਮਿਲ ਜਾਵੇ। ਹਰਜੀਤ ਜਸਮੀਤ ਦਾ ਤਰਲਾ ਕੱਢਦਾ ਬੋਲਿਆ, ਸੋਚ, ਆਪਣੀ ਭੈਣ ਬਾਰੇ ਸੋਚ। ਇਸ ਸਮੇਂ ਉਸ ਨੂੰ ਸਹਾਰੇ ਦੀ ਸਭ ਤੋਂ ਵੱਧ ਲੋੜ ਹੈ। ਮੈਨੂੰ ਯਕੀਨ ਹੈ ਤੂੰ ਮੇਰਾ ਪੂਰਾ ਸਾਥ ਦੇਵੇਂਗੀ। ਗੱਲਾਂ ਵਿੱਚ ਤੇਰੇ ਤੋਂ ਕੋਈ ਨਹੀਂ ਜਿੱਤ ਸਕਦਾ। ਰੋਂਦੀ ਹੋਈ ਜਸਮੀਤ ਬੋਲੀ, ਦੇਖ, ਤੂੰ ਰੋ ਨਾ, ਮੈਂ ਸਵੇਰੇ ਸੁਖਮਨ ਨੂੰ ਆਸਿਫ ਨਾਲ ਤੁਹਾਡੇ ਘਰੇ ਭੇਜਾਂਗਾ। ਤੁਸੀਂ ਸਾਰਿਆਂ ਨੇ ਮਿਲ ਕੇ ਸਰਬਜੀਤ ਨੂੰ ਮਨਾਉਣਾ ਹੈ। ਜਸਮੀਤ, ਅੱਜ ਮੇਰੀ ਨਿਗਾਹ ਵਿੱਚ ਤੇਰੀ ਬਹੁਤ ਇੱਜ਼ਤ ਵਧ ਗਈ ਹੈ। ਹਰਜੀਤ ਫੋਨ ਕੱਟਦਾ ਬੋਲਿਆ। ਅੰਦਰ ਵੜ ਕੇ ਬਹੁਤ ਰੋਈ ਜਸਮੀਤ, ਪਰ ਉਹ ਹਰਜੀਤ ਨਾਲ ਸਹਿਮਤ ਹੋ ਗਈ। ਜਦੋਂ ਸਰਬਜੀਤ ਨੇ ਜਸਮੀਤ ਦੀਆਂ ਅੱਖਾਂ ਦੇਖੀਆਂ, ਉਸਨੇ ਜਸਮੀਤ ਨੂੰ ਕੋਲ ਬੁਲਾ ਕੇ ਪੁੱਛਿਆ, ਕੀ ਹੋਇਆ ਤੈਨੂੰ? ਹਰਜੀਤ ਨੇ ਕੁਝ ਕਿਹਾ? ਮੈਨੂੰ ਤੂੰ ਰੋਈ ਕਿਉਂ ਲੱਗਦੀ ਹੈ? ਦੱਸ ਦੇ, ਜੇ ਉਹ ਕੁਝ ਵੀ ਬੋਲਿਆ ਮੈਂ ਉਸਦੇ ਹੁਣੇ ਕੰਨ ਪੱਟ ਦਿੰਦੀ ਹਾਂ। ਨਹੀਂ ਭੈਣ, ਇਹੋ ਜਿਹੀ ਤਾਂ ਕੋਈ ਗੱਲ ਨਹੀਂ, ਬੈਠੀ ਬੈਠੀ ਦਾ ਮਨ ਭਰ ਆਇਆ ਸੀ। ਜਸਮੀਤ ਗੱਲ ਲੁਕਾਉਂਦੀ ਬੋਲੀ। ਆਹੋ ਜਸਮੀਤ, ਬਾਬਲ ਘਰੋਂ ਜਾਣਾ ਕਿਹੜਾ ਸੌਖਾ ਹੁੰਦਾ। ਜਿਸ ਬੂਟੇ ਦੀ ਛਾਂ ਵਰਗਾ ਦੁਨੀਆ ਵਿੱਚ ਹੋਰ ਕੋਈ ਬੂਟਾ ਨਹੀਂ ਹੁੰਦਾ। ਮੈਨੂੰ ਦੇਖ ਲੈ, ਮੈਂ ਫੇਰ ਆ ਕੇ ਬੈਠ ਗਈ ਹਾਂ ਬਾਬਲ ਦੇ ਦਰ ਤੇ।
ਦੁੱਖ ਦੇਣ ਨੂੰ। ਅੱਖਾਂ ਭਰ ਆਈਆਂ ਸਰਬਜੀਤ ਦੀਆਂ ਤਰਸੇਮ ਨੂੰ ਯਾਦ ਕਰਕੇ। ਜਸਮੀਤ ਸਰਬਜੀਤ ਦੇ ਹੱਥ ਤੇ ਹੱਥ ਰੱਖ ਕੇ ਬੋਲੀ, ਭੈਣ ਦੇਖੀ, ਸਭ ਠੀਕ ਹੋ ਜਾਣਾ। ਤੂੰ ਹਰਜੀਤ ਨਾਲ ਲੈਤੇ ਫੈਸਲੇ ਤੇ ਮਾਣ ਹੋ ਰਿਹਾ ਹੈ। ਅਗਲੇ ਦਿਨ ਆਸਿਫ ਤੇ ਸੁਖਮਨ ਆ ਪਹੁੰਚੇ ਹਨ ਸਰਬਜੀਤ ਦੇ ਘਰੇ। ਜਦੋਂ ਸੁਖਮਨ ਨੇ ਹਰਜੀਤ ਦੇ ਦਿਲ ਦੀ ਸਰਬਜੀਤ ਦੇ ਮਾਪਿਆਂ ਨੂੰ ਦੱਸੀ, ਉਹਨਾਂ ਦੇ ਤਾਂ ਹੰਝੂ ਨਹੀਂ ਸਨ ਰੁਕ ਰਹੇ। ਸਰਬਜੀਤ ਦਾ ਪਿਤਾ ਹੰਝੂ ਪੂੰਝਦਾ ਬੋਲਿਆ, ਕੋਈ ਮੋਤੀ ਪੁੰਨ ਕਰੇ ਹੋਣੇ ਅਸੀਂ ਪਿਛਲੇ ਜਨਮ ਵਿੱਚ ਜੋ ਤੁਹਾਡੇ ਜਿਹੇ ਰਿਸ਼ਤੇਦਾਰ ਮਿਲੇ, ਵਰਨਾ ਅੱਜ ਦੇ ਸਮੇਂ ਵਿੱਚ। ਸਭ ਨੇ ਮਿਲ ਕੇ ਸਰਬਜੀਤ ਨੂੰ ਹਰਜੀਤ ਦੇ ਦਿਲ ਦੀ ਦੱਸੀ ਤਾਂ ਉਸਨੇ ਕੋਰਾ ਜਵਾਬ ਦੇ ਦਿੱਤਾ, ਪਾਗਲ ਹੋ ਗਏ ਹੋ ਤੁਸੀਂ, ਮੈਂ ਇਸ ਤਰ੍ਹਾਂ ਕਿਵੇਂ ਕਰ ਸਕਦੀ ਹਾਂ? ਜਦੋਂ ਜਸਮੀਤ ਨੇ ਸਰਬਜੀਤ ਦੇ ਵਾਸਤੇ ਪਾਏ, ਮਾਪਿਆਂ ਨੇ ਮਿੰਨਤਾਂ ਕਰੀਆਂ ਤਾਂ ਜਾ ਕੇ ਸਰਬਜੀਤ ਨੇ ਉੱਪਰਲੇ ਮਨੋਂ ਹਾਂ ਕਰ ਦਿੱਤੀ। ਉਹ ਹੁਣ ਸਮਝ ਗਈ ਸੀ ਕਿ ਕੱਲ ਜਸਮੀਤ ਦੀਆਂ ਰੋ ਰੋ ਕੇ ਅੱਖਾਂ ਕਿਉਂ ਸੁੱਜੀਆਂ ਹੋਈਆਂ ਸਨ। ਤਾਂ ਦੋਸਤੋ, ਉਮੀਦ ਹੈ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਹੋਵੇਗੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ ਜੀ।